ਹਾਂਜੀ, ਅਗਲਾ ਸ਼ਬਦ, ਅਗਲਾ ਸ਼ਬਦ ਜਿਹੜਾ ਆਪਾਂ ਕਰਨਾ ਹੁਣ ਇਹ ਇਹ ਹੈਗਾ ਮੇਰਾ ਵੈਦ ਗੁਰੂ ਗੋਬਿੰਦ। ਮੇਰਾ ਵੈਦ ਗੁਰ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵ, ਕਾਟੈ ਜਮ ਕੀ ਫੰਦਾ। ਮੇਰਾ ਵੈਦ ਗੁਰ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵ, ਕਾਟੈ ਜਮ ਕੀ ਫੰਦਾ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ। ਮੇਰਾ ਵੈਦ ਗੁਰ ਗੋਬਿੰਦਾ, ਮੇਰਾ ਵੈਦ ਗੁਰ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵ, ਕਾਟੈ ਜਮ ਕੀ ਫੰਦਾ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਨੇ ਹਾਰਾ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਨੇ ਹਾਰਾ। ਆਪਣਾ ਦਾਸ ਹਰ ਆਪ ਉਭਾਰਿਆ, ਨਾਨਕ ਨਾਮ ਆਧਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਮੇਰਾ ਵੈਦ ਗੁਰ ਗੋਬਿੰਦਾ, ਮੇਰਾ ਵੈਦ ਗੁਰ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਹੁਣ ਇਹਦੀ ਨੋਟੇਸ਼ਨ ਕੀ ਹੈਗੀ? ਗਾ ਗਾ ਰੇ ਰੇ ਸਾ ਧਾ ਸਾ, ਗਾ ਗਾ ਰੇ ਰੇ ਸਾ ਸਾ, ਗਾ ਗਾ ਰੇ ਰੇ ਸਾ ਧਾ ਸਾ, ਗਾ ਗਾ ਰੇ ਰੇ ਸਾ ਸਾ। ਜਿਹੜਾ ਹੁਣ ਇਹਦੇ ਵਿੱਚ ਆਪਾਂ ਨੇ ਅੱਗੇ ਪਾ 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 ਧਾ ਧਾ ਮਾ ਧਾ ਪਾ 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 ਧਾ ਧਾ ਮਾ ਧਾ ਪਾ ਪਾ ਗਾ ਰੇ ਸਾ ਧਾ ਸਾ ਗਾ ਰੇ ਸਾ ਸਾ। ਠੀਕ ਹੈ ਜੀ, ਇਹਦੀ ਨੋਟੇਸ਼ਨ ਸੀ ਇਹ ਸੀ। ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਕਰਦੇ ਹਾਂ। ਗਾ ਰੇ ਸਾ ਧਾ ਸਾ। ਜਿਹੜਾ ਧਾ ਨਾ ਇਹ ਇਹ ਜਿਹੜਾ ਥੱਲੇ ਵਾਲਾ ਧਾ ਲਾਉਣਾ ਹੁੰਦਾ, ਇਹਦੇ ਥੱਲੇ ਹੁੰਦੀ ਆ ਬਿੰਦੀ ਲੱਗੀ ਹੁੰਦੀ ਆ। ਇਹਦੇ ਤਾਂ ਬਿੰਦੀ ਲੱਗੀ ਹੁੰਦੀ ਆ, ਮੈਂ ਲਾਈ ਹੋਈ ਆ, ਤੁਸੀਂ ਧਿਆਨ ਨਾਲ ਦੇਖੋ। ਇਹਨੂੰ ਬੋਲਦੇ ਨੇਗੇ ਇਹ ਮੰਦਰ ਸਪਤਕ। ਤਿੰਨ ਸਪਤਕ ਹੁੰਦੇ ਨੇ ਨਾ, ਚਲੋ ਫੇਰ ਹੁੰਦੇ ਨੇ, ਉਹ ਵੀ ਆਪਾਂ ਹੌਲੀ ਹੌਲੀ ਕੋਸ਼ਿਸ਼ ਕਰਾਂਗੇ ਆਪਾਂ। ਮੈਂ ਉਹਦੇ ਵੀ ਲੈਸਨ ਤੁਹਾਨੂੰ ਨਾਲ ਨਾਲ ਸਮਝਾਈਓ ਥਾਟ ਕੀ ਨੇ, ਠੀਕ ਆ। ਇਹ ਗਾ ਗਾ ਰੇ ਸਾ ਧਾ ਸਾ ਗਾ ਰੇ ਸਾ ਸਾ ਗੇ ਪਾ ਪਾ ਧਾ ਧਾ ਮਾ ਧਾ ਪਾ ਪਾ। ਠੀਕ ਹੈ ਜੀ, ਹੁਣ ਇਹਦਾ ਸ਼ਬਦ ਕਰਦੇ ਹਾਂ। ਮੇਰਾ ਵੈਦ ਗੁਰ ਗੋਬਿੰਦਾ, ਮੇਰਾ ਵੈਦ ਗੁਰ ਗੋਬਿੰਦਾ। ਠੀਕ ਆ, ਮੇਰਾ ਵੈਦ ਗੁਰ ਗੋਬਿੰਦਾ, ਮੇਰਾ ਵੈਦ ਗੁਰ ਗੋਬਿੰਦਾ। ਹਰ ਹਰ ਨਾਮ ਖਤ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਹਰ ਹਰ ਨਾਮ ਖਤ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਮੇਰਾ ਵੈਦ ਗੁਰ ਗੋਬਿੰਦਾ। ਅੱਗੇ ਸਮਰੱਥ ਪੁਰਖ ਪੂਰਨ ਵਿਧਾਤੇ, ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਨੇ ਹਾਰਾ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਨੇ ਹਾਰਾ। ਆਪਣਾ ਦਾਸ ਹਰ ਆਪ ਉਭਾਰਿਆ, ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਮੇਰਾ ਵੈਦ ਗੁਰ ਗੋਬਿੰਦਾ। ਠੀਕ ਹੈ ਜੀ, ਇਹ ਸ਼ਬਦ ਤੁਸੀਂ ਕਰ ਸਕਦੇ। ਹੁਣ ਆਪਾਂ ਅਗਲੀ ਨੋਟੇਸ਼ਨ ਜਿਹੜੀ ਹੈਗੀ, ਅੱਜ ਉਹਨੂੰ ਪੰਜ ਨੋਟੇਸ਼ਨ ਆਪਾਂ ਦਿੰਨੇ ਹੈਗੇ ਸੌਖੀਆਂ ਸੌਖੀਆਂ, ਜੇ ਤੁਸੀਂ ਹਰ ਬੱਚਾ ਕਰ ਸਕਦਾ। ਤੁਸੀਂ ਪੰਜ ਸ਼ਬਦ ਜਿੱਥੇ ਵੀ ਗਾਓਗੇ ਤਾਂ ਉਹ ਤੁਹਾਡੇ ਤੁਹਾਨੂੰ ਸਾਰੇ ਪਿਆਰ ਦੇਣਗੇ, ਹਨਾ। ਤੇ ਅਗਲਾ ਸ਼ਬਦ ਆ ਜਿਹੜਾ ਆਪਾਂ ਨੇ ਅਗਲਾ ਕਰਦੇ ਹਾਂ ਨਾ। ਹਾਂਜੀ, ਜਿਹੜਾ ਅਗਲਾ ਸ਼ਬਦ ਆਪਾਂ ਕਰਨਾ ਰਾਖਾ ਇੱਕ ਹਮਾਰਾ ਸੁਆਮੀ, ਉਹ ਸ਼ਬਦ ਆਪਾਂ ਹੁਣ ਲੱਗਿਆ ਕਰਨ। ਤੇ ਰਾਖਾ ਇੱਕ ਹਮਾਰਾ ਸੁਆਮੀ, ਉਹ ਸ਼ਬਦ ਵਿੱਚ ਸਾਰੇ ਜਿਹੜਾ ਹਨਾ ਬੜਾ ਸੌਖੀ ਟੋਨ ਆ। ਤੇ ਆਓ ਆਪਾਂ ਕਰਦੇ ਹਾਂ ਸਾਰੇ ਰਾਖਾ ਏਕ ਹਮਾਰਾ ਸੁਆਮੀ। ਬੱਚੇ ਵੀ ਕਰ ਸਕਦੇ ਨੇ, ਬਜ਼ੁਰਗ ਵੀ ਕਰ ਸਕਦੇ ਨੇ, ਹਨਾ, ਕੋਈ ਮਰਜ਼ੀ ਕਰ ਸਕਦਾ ਇਹਨੂੰ ਸ਼ਬਦ ਨੂੰ। ਤੇ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡਾ ਕੋਈ ਵੀ ਗਾ ਸਕਦਾ। ਤੇ ਸੌਖੀਆਂ ਟੋਨਾਂ ਆ। ਇਹਨੂੰ ਸ਼ੌਂਕ ਹੁੰਦਾ ਨਾ ਵੀ ਆਪਾਂ ਬੈਠੇ ਗਾਈਏ, ਹਨਾ, ਸਾਰਿਆਂ ਨੂੰ ਕਈਆਂ ਨੂੰ ਬਹੁਤ ਸ਼ੌਂਕ ਹੁੰਦਾ ਵੀ ਅਸੀਂ ਵੀ ਗੁਰੂ ਘਰ 'ਚ ਕੀਰਤਨ ਕਰੀਏ ਜਾਂ ਇਕੱਲੇ ਬਹਿ ਕੇ ਆਪਣੇ ਆਨੰਦ ਲਈ ਕੀਰਤਨ ਕਰੀਏ, ਹਨਾ। ਤਾਂ ਉਹਦੇ ਲਈ ਬਹੁਤ ਵਧੀਆ ਇਹ ਜਿਹੜੇ ਨੇ ਤੁਸੀਂ ਬਹਿ ਕੇ ਕਰ ਸਕਦੇ ਹੋ, ਸੌਖੇ ਸੌਖੇ ਟੋਨਾਂ ਨੇ। ਤੇ ਆਓ ਆਪਾਂ ਅਗਲਾ ਜਿਹੜਾ ਹੈਗਾ ਸ਼ਬਦ ਕਰਦੇ ਹਾਂ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਕਰ ਸੁਖ ਵਸਿਆ ਬਾਹਰ ਸੁਖ ਪਾ, ਕਰ ਸੁਖ ਵਸਿਆ ਬਾਹਰ ਸੁਖ ਪਾਇਆ, ਕਰ ਸੁਖ ਵਸਿਆ ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਸੋਏ ਅਚਿੰਤਾ ਜਾਗ ਅਚਿੰਤਾ, ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਆਓ ਇਹਨੂੰ ਨੋਟੇਸ਼ਨ ਕਰਦੇ ਹਾਂ ਜੀ ਆਪਾਂ ਪਹਿਲਾਂ। ਤੇ ਸਾ ਸਾ ਪਾ ਪਾ ਮਾ ਮਾ ਗਾ ਗਾ ਮਾ ਮਾ ਧਾ ਧਾ ਪਾ ਪਾ, ਸਾ ਸਾ ਪਾ ਪਾ ਗਾ, ਸਾ ਸਾ ਪਾ ਪਾ ਮਾ ਮਾ ਗਾ ਗਾ ਮਾ ਮਾ ਧਾ ਧਾ ਪਾ ਪਾ। ਠੀਕ ਹੈ, ਸਤਾਈ ਸੀ ਅੰਤਰਾ। ਸਾ ਪਾ ਸਾ ਸਾ ਪਾ ਪਾ ਧਾ ਪਾ ਸਾ ਪਾ ਪਾ ਸਾ ਸਾ ਪਾ ਧਾ ਸਾ, ਮਾਫ ਕਰਨਾ, ਪਾ ਸਾ ਪਾ ਧਾ ਪਾ ਪਾ ਸਾ ਪਾ ਧਾ ਪਾ ਪਾ ਮਾ ਗਾ ਰੇ ਗਾ ਰੇ ਸਾ ਸਾ। ਠੀਕ ਹੈ ਜੀ। ਪਾ ਮਾ ਗਾ ਰੇ ਗਾ ਸਾ ਸਾ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਅੰਤਰਾ ਇਹਦਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਇੱਥੇ ਵਾਹਿਗੁਰੂ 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 ਵਾਹਿਗੁਰੂ। ਠੀਕ ਹੈ, ਇੱਥੇ ਤੁਸੀਂ ਵਾਹਿਗੁਰੂ ਦਾ ਜਾਪ ਵੀ ਤੁਸੀਂ ਕਰ ਸਕਦੇ ਹੋ ਇਹਦੇ ਤੇ, ਤੇ ਇਹ ਸ਼ਬਦ ਜਿਹੜਾ ਕਰ ਸਕਦੇ ਹੋ ਇਹਦੇ ਤੇ। ਇੱਕ ਸ਼ਬਦ ਹੋਰ ਵੀ ਤੁਸੀਂ ਕਾਫੀ ਸ਼ਬਦ ਲਾ ਸਕਦੇ ਹੋ ਨਾ ਇਹ ਤੇ। ਇੱਕ ਟੋਨ ਤੇ ਸੌਖੀ ਟੋਨ ਆ ਬਹੁਤ ਜ਼ਿਆਦਾ। ਤੇ ਇਹ ਪੰਜ ਜਿਹੜੀਆਂ ਟੋਨਾਂ ਨੇ ਕਿਵੇਂ ਦੀਆਂ ਲੱਗੀਆਂ, ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਹੇਠਾਂ ਮੈਂ ਜਿਹੜਾ ਆਪਣੇ ਸਟੂਡੀਓ ਦਾ ਵੀ ਉਹ ਦਿੱਤਾ ਹੋਇਆ ਹੈਗਾ ਲਿੰਕ, ਉਹਦੇ ਵਿੱਚ ਸ਼ਬਦ ਅਸੀਂ ਕਰਦੇ ਹਾਂ ਨਵੇਂ ਨਵੇਂ, ਤਾਂ ਉਹ ਜ਼ਰੂਰ ਜਾਇਓ, ਉਹਦੇ ਵਿੱਚ ਜਾ ਕੇ ਸਬਸਕ੍ਰਾਈਬ ਕਰਿਓ, ਸਟੂਡੀਓ ਦਾ ਦੇਖਿਓ ਤੁਸੀਂ। ਇੱਕ ਨਿਤਨੇਮ ਦੀ ਬਾਣੀ ਹੈ ਜਿਹੜੀ ਉਹ ਰਿਕਾਰਡ ਕਰ ਰਹੇ ਹਾਂ, ਜਿਸ ਭੈਣ ਵੀਰ ਨੇ ਕਰਾਉਣੀ ਹੋਵੇ ਰਿਕਾਰਡਿੰਗ, ਸੋਹਣਾ ਮਤਲਬ ਸ਼ਬਦ ਪਾਠ ਕਰਦਾ, ਤਾਂ ਉਹ ਵੀ ਸਾਡੇ ਕੋਲ ਆ ਸਕਦਾ ਨਾ। ਔਰ ਜਿਹੜੀ ਗੁਰਬਾਣੀ ਆ, ਆਪਾਂ ਜਪਜੀ ਸਾਹਿਬ ਦਾ ਪਾਠ ਆ, ਹੋਰ ਸੁਖਮਨੀ ਸਾਹਿਬ ਦਾ ਪਾਠ ਆ, ਉਹ ਆਪਾਂ ਬਿਲਕੁਲ ਸੇਵਾ 'ਚ ਕਰਾਂਗੇ। ਬਾਕੀ ਜਿਹੜੀ ਕੀਰਤਨ ਦੀ ਆ, ਇਹਦੀ ਆਪਾਂ ਨੂੰ ਥੋੜ੍ਹੀ ਜਿਹੀ ਇਹਦਾ ਹਨਾ ਇਹਦੇ ਇਹਦਾ ਚਾਰਜ ਆ, ਕਿਉਂਕਿ ਆਪਾਂ ਨੂੰ ਫਿਰ ਉਹਦਾ ਥੋੜ੍ਹਾ ਚਾਰਜ ਲੱਗਦਾ ਹਨਾ। ਬਾਕੀ ਜਿਹੜੇ ਪਾਠ ਆਪਾਂ ਫ੍ਰੀ ਕਰਦੇ ਹਾਂ ਰਿਕਾਰਡਿੰਗ, ਤੇ ਉਹ ਜਿਹਨੇ ਕਰਾਉਣੇ ਹੋਏ ਤਾਂ ਕਰਿਓ ਤੇ ਸਾਡਾ ਸੰਪਰਕ ਜ਼ਰੂਰ ਕਰਿਓ। ਤੇ ਜਿਹੜਾ ਅੱਗੇ ਹੋਰ ਚੈਨਲ ਨੇ ਮੇਰੇ, ਉਹ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ, ਮੈਂ ਜੇ ਡਿਸਕ੍ਰਿਪਸ਼ਨ 'ਚ ਦੇ ਦਿੰਦਾ ਹੇਠਾਂ, ਤੇ ਉਹ ਦਿੱਤੇ ਹੋਏ ਨੇ, ਨਾਲ ਉਹਨਾਂ ਦਾ ਲਿੰਕ ਵੀ ਜੋੜਿਆ। ਤੁਸੀਂ ਇਹਨੂੰ ਥੋੜ੍ਹਾ ਜਿਹਾ ਉੱਪਰ ਨੂੰ ਕਰੋਗੇ ਤਾਂ ਨਾਲ ਮੇਰੇ ਹੋਰ ਵੀ ਜਿਹੜੇ ਚੈਨਲ ਨੇ ਉਹ ਵੀ ਦਿੱਤੇ ਹੋਏ ਨੇ, ਤੁਸੀਂ ਉਹਨਾਂ ਨੂੰ ਵੀ ਸਬਸਕ੍ਰਾਈਬ ਕਰਿਓ। ਤੇ ਇੰਸਟਾਗ੍ਰਾਮ ਤੇ ਹਨਾ ਉੱਥੇ ਵੀ ਤੁਸੀਂ ਜੇ ਹੋ ਸਕਿਆ ਤਾਂ ਫੋਲੋ ਕਰਿਓ। ਤੇ ਇਹ ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਤੇ ਬਾਕੀ ਜੇ ਕਿਸੇ ਨੂੰ ਸਮਝ ਨਹੀਂ ਆਉਂਦੀ ਤਾਂ ਮੇਰਾ ਨੰਬਰ ਮੈਂ ਦੇ ਦਿੰਦਾ, ਹੇਠਾਂ ਦਿੱਤਾ ਹੋਣਾ ਮੇਰਾ ਅਠਾਨਵੇਂ ਸੱਤ ਸੌ ਬਹੱਤਰ ਜ਼ੀਰੋ ਚੌਵੀ ਗਿਆਰਾਂ, ਤਾਂ ਤੁਸੀਂ ਮੈਨੂੰ WhatsApp ਤੇ ਪੁੱਛ ਸਕਦੇ ਹੋ, ਠੀਕ ਆ। ਜੇ ਕਿਸੇ ਨੂੰ ਕਿਸੇ ਨੂੰ ਕਨਫਿਊਜ਼ਨ ਆ। ਇੱਕ ਭੈਣ ਦਾ ਫੋਨ ਆਇਆ ਸੀ, ਉਹ ਕਹਿੰਦੀ ਵੀ ਤੁਸੀਂ ਮੈਨੂੰ ਸਪੈਸ਼ਲ ਇਹ ਮੈਨੂੰ ਨੋਟੇਸ਼ਨ ਭੇਜੋ, ਤੇ ਮੈਂ ਉਹਨਾਂ ਨੂੰ ਹੁਣ ਮੇਰਾ ਕੋਲ ਉਹਨਾਂ ਦਾ ਨੰਬਰ ਨਹੀਂ ਸੀ ਆਇਆ, ਹੁਣ WhatsApp ਤੇ ਉਹ 'ਤੇ YouTube 'ਤੇ ਤਾਂ ਭੇਜੀ ਨਹੀਂ ਜਾਂਦੀ, ਤੇ WhatsApp 'ਤੇ ਮੇਰਾ ਉਹ ਆ, ਤਾਂ ਮੈਨੂੰ ਹਾਈ ਕਰਕੇ ਤੇ ਤੁਸੀਂ ਆਪਣਾ ਤੁਸੀਂ ਭੇਜ ਦਿਓ ਵੀ ਸਾਨੂੰ ਆਹ ਚੀਜ਼ ਦੀ ਆਹ ਲੋੜ ਆ, ਤਾਂ ਆਪਾਂ ਜ਼ਰੂਰ ਜਿੰਨਾ ਕੁ ਹੋ ਸਕਿਆ ਕਰੂਗੇ ਸੇਵਾ 'ਚ ਆਪਾਂ ਹਾਜ਼ਰ ਹਾਂ। ਤੇ ਇੱਕ ਬੇਨਤੀ ਜ਼ਰੂਰ ਆ ਵੀ ਤੁਸੀਂ ਆਹ ਸਬਸਕ੍ਰਾਈਬ ਕਰ ਲਿਓ ਹਨਾ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਹੋਰ ਨੂੰ ਕਹੋ ਜਿਹੜੇ ਸਿੱਖਣ ਵਾਲੇ ਨੇਗੇ ਆਪਣਾ ਸਬਸਕ੍ਰਾਈਬ ਕਰਨ, ਤੇ ਲਾਈਕ ਕਮੈਂਟ ਤੁਸੀਂ ਕਰ ਹੀ ਰਹੇ ਹੋ, ਪਿਆਰ ਦੇ ਰਹੇ ਹੋ, ਬਹੁਤ ਦੇ ਰਹੇ ਹੋ ਹਨਾ। ਤੇ ਬਾਕੀ ਹੁਣ ਬੱਚਿਆਂ ਨੂੰ ਵੀ ਜਿਹੜੇ ਤੁਹਾਡੇ ਉਹਨਾਂ ਨੂੰ ਲਾਓ ਘਰੇ ਘਰੋਂ ਛੋਟੀਆਂ ਛੋਟੀਆਂ ਟੋਨਾਂ ਨੇ ਉਹ ਬਣਾ ਬਣਾ ਕੇ, ਹੋਰ ਤੁਸੀਂ ਜੇ ਪਸੰਦ ਹੈ ਤਾਂ ਹੋਰ ਦੱਸਿਓ, ਅਸੀਂ ਹੋਰ ਤੁਹਾਨੂੰ ਐਵੇਂ ਦੀਆਂ ਜਿਹੜੀਆਂ ਨੇ ਮੈਂ ਬਣਾ ਕੇ ਭੇਜੂ, ਤਾਂ ਤੁਸੀਂ ਜ਼ਰੂਰ ਕਮੈਂਟ 'ਚ ਲਿਖ ਦਿਓ ਵੀ ਹੋਰ ਐਸੀਆਂ ਛੋਟੀਆਂ ਛੋਟੀਆਂ ਟੋਨਾਂ ਬਣਾਓ ਵੀ ਜਿਹਦੇ ਨਾਲ ਸਾਡੇ ਬੱਚੇ ਹਨਾ ਸ਼ਬਦ ਸਿੱਖ ਸਕਣ। ਸੋ ਅੱਗੇ ਮਿਲਦੇ ਹਾਂ ਹੋਰ ਆਪਾਂ ਲੈਸਨ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।